ਖੇਤੀਬਾੜੀ ਦੇ ਧੰਦੇ ਵਿੱਚ ਕੀਤੀ ਹੋਈ ਅਣਗਹਿਲੀ ਇੱਕਦਮ ਮੌਕੇ ਤੇ ਦਿਖਾਈ ਨਹੀਂ ਦਿੰਦੀ, ਉਹਦਾ ਜਿਹੜਾ ਨਤੀਜਾ ਬਾਅਦ ਵਿੱਚ ਦਿਖਾਈ ਜ਼ਰੂਰ ਦਿੰਦਾ, ਪਰ ਉਸ ਵੇਲੇ ਕਾਫੀ ਨੁਕਸਾਨ ਹੋ ਚੁੱਕਾ ਹੁੰਦਾ ਤੇ ਵੇਲਾ ਹੱਥੋਂ ਲੰਘ ਚੁੱਕਾ ਹੁੰਦਾ, ਫਿਰ ਪਛਤਾਵੇ ਤੋਂ ਬਿਨਾਂ ਹੱਥ ਪੱਲੇ ਕੁਝ ਨਹੀਂ ਪੈਂਦਾ। ਇਸ ਲਈ ਜ਼ਰੂਰੀ ਹੈ ਕਿ ਹਰ ਕੰਮ ਨੂੰ ਸਮੇਂ ਸਿਰ, ਵੇਲੇ ਸਿਰ ਕਰਨ ਦੀ ਆਪਾਂ ਆਦਤ ਪਾਈਏ ਤਾਂ ਕਿ ਅਣਗਹਿਲੀ ਦੀ ਕੋਈ ਗੁੰਜਾਇਸ਼ ਨਾ ਰਹੇ, ਕਿਸੇ ਨੁਕਸਾਨ ਦਾ ਸਾਹਮਣਾ ਨਾ ਕਰਨਾ ਪਵੇ। ਅੱਜ ਕੱਲ੍ਹ ਸਾਰੇ ਪੰਜਾਬ ਦੇ ਵਿੱਚ ਵਰਖਾ ਹੋ ਚੁੱਕੀ ਹੈ, ਜਿਹੜੀ ਕਿ ਝੋਨੇ ਦੀ ਫਸਲ ਦੇ ਲਈ ਬਹੁਤ ਫਾਇਦੇਮੰਦ ਆ। ਹਰ ਤਰ੍ਹਾਂ ਦੇ ਕੀੜੇ ਮਕੌੜੇ, ਬਿਮਾਰੀਆਂ ਦਾ ਫਸਲ ਦੇ ਵਿੱਚੋਂ ਵਰਖਾ ਦੇ ਨਾਲ ਸਫਾਇਆ ਹੋ ਗਿਆ। ਹੁਣ ਕੁਝ ਦਿਨ ਕਿਸੇ ਸਪਰੇਅ ਦੀ ਜ਼ਰੂਰਤ ਨਹੀਂ, ਇਸ ਲਈ ਕਿਸਾਨ ਵੀ ਖੁਸ਼ ਨੇ ਤੇ ਚਲੋ ਇੱਕ ਸਪਰੇਅ ਦਾ ਜਿਹੜਾ ਖਰਚ ਬਚ ਜਾਊਗਾ ਤੇ ਖਰਚ ਘੱਟ ਜਾਊਗਾ। ਪਰ ਆਪਾਂ ਨੂੰ ਇੱਥੇ ਹੁਣ ਖਾਸ ਧਿਆਨ ਦੇਣ ਦੀ ਜ਼ਰੂਰਤ ਹੈ। ਝੋਨੇ ਦੀਆਂ ਤਕਰੀਬਨ ਸਾਰੀਆਂ ਬਿਮਾਰੀਆਂ ਦਾ ਆਪਾਂ ਨੂੰ ਪਤਾ ਚੱਲ ਜਾਂਦਾ ਤੇ ਬਿਮਾਰੀਆਂ ਆਉਣ ਤੇ ਆਪਾਂ ਸਪਰੇਅ ਕਰਕੇ ਉਹਦੀ ਰੋਕਥਾਮ ਕਰ ਸਕਦੇ ਹਾਂ ਤੇ ਫਸਲ ਠੀਕ ਹੋ ਜਾਂਦੀ ਹੈ। ਪਰ ਝੋਨੇ ਦੀ ਫਸਲ ਦੇ ਵਿੱਚ ਹਲਦੀ ਰੋਗ ਇੱਕ ਐਸੀ ਬਿਮਾਰੀ ਹੈ ਜਿਹੜੀ ਕਿ ਫਸਲ ਨਿਸਰੀ ਤੋਂ ਦਾਣਾ ਬਣਨ ਵੇਲੇ ਹੀ ਆਪਾਂ ਨੂੰ ਪਤਾ ਚੱਲਦੀ ਹੈ। ਉਸ ਵੇਲੇ ਕਾਫੀ ਨੁਕਸਾਨ ਹੋ ਚੁੱਕਾ ਹੁੰਦਾ ਤੇ ਆਪਣੇ ਕੋਲੇ ਉਹਦਾ ਉਸ ਵੇਲੇ ਕੋਈ ਹੱਲ ਵੀ ਨਹੀਂ ਹੁੰਦਾ। ਇਹਦੇ ਇਲਾਜ ਦੇ ਲਈ ਪਹਿਲਾਂ ਧਿਆਨ ਦੇਣਾ ਪੈਂਦਾ, ਪ੍ਰੀਵੈਂਟਿਵ ਸਪਰੇਅ ਕਰਨੀ ਪੈਂਦੀ ਹੈ, ਬਿਮਾਰੀ ਆਉਣ ਤੋਂ ਪਹਿਲਾਂ ਹੀ ਇਹਦੀ ਸਪਰੇਅ ਕਰਨੀ ਪੈਂਦੀ ਹੈ। ਬਿਮਾਰੀ ਆਉਣ ਤੋਂ ਬਾਅਦ ਇਹਦਾ ਕੋਈ ਇਲਾਜ ਨਹੀਂ ਹੁੰਦਾ। ਪਹਿਲਾਂ ਇਹਦਾ ਆਪਾਂ ਕੀ ਇਲਾਜ ਕਰ ਸਕਦੇ ਹਾਂ, ਕਿਹੜੀ ਦਵਾਈ ਆਪਾਂ ਨੂੰ ਸਪਰੇਅ ਕਰਨੀ ਚਾਹੀਦੀ ਹੈ, ਕਦੋਂ ਸਪਰੇਅ ਕਰਨੀ ਹੈ, ਕਿਹੜੀਆਂ-ਕਿਹੜੀਆਂ ਗਲਤੀਆਂ ਦੇ ਕਾਰਨ ਇਹ ਬਿਮਾਰੀ ਫੈਲਦੀ ਹੈ, ਇਹ ਜਿਹੜੀ ਗੱਲਬਾਤ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਡਿਸਕਸ ਕਰਾਂਗੇ। ਪਹਿਲੀ ਵਾਰ ਚੈਨਲ ਤੇ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ ਤਾਂ ਕਿ ਖੇਤੀ ਨਾਲ ਸੰਬੰਧਿਤ ਜੋ ਵੀ ਵੀਡੀਓ ਅਪਲੋਡ ਕਰੀਏ ਉਹਦਾ ਜਿਹੜਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ, ਵੀਡੀਓ ਸਮੇਂ ਸਿਰ ਤੁਹਾਨੂੰ ਮਿਲ ਸਕੇ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਦੋਸਤਾਂ ਮਿੱਤਰਾਂ ਦੇ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਸੱਜਣਾ ਮਿੱਤਰਾਂ ਤੱਕ ਪਹੁੰਚ ਸਕੇ। ਝੋਨੇ ਦਾ ਹਲਦੀ ਰੋਗ ਇੱਕ ਇਸ ਤਰ੍ਹਾਂ ਦੀ ਬਿਮਾਰੀ ਹੈ ਜਿਹੜੀ ਕਿ ਬਿਮਾਰੀ ਆਉਣ ਤੋਂ ਬਾਅਦ ਹੀ ਸਾਹਮਣੇ ਆਉਂਦੀ ਹੈ। ਉਸ ਤੋਂ ਪਹਿਲਾਂ ਉਹਦੇ ਕੋਈ ਲੱਛਣ ਨਹੀਂ ਦਿਖਾਈ ਦਿੰਦੇ, ਕੁਝ ਪਤਾ ਨਹੀਂ ਚੱਲਦਾ ਬਿਮਾਰੀ ਆਵੇਗੀ ਜਾਂ ਨਹੀਂ ਆਵੇਗੀ। ਜਦੋਂ ਬਿਮਾਰੀ ਆ ਜਾਂਦੀ ਹੈ ਫੇਰ ਹੀ ਉਹਦਾ ਪਤਾ ਚੱਲਦਾ ਹੈ। ਝੋਨਾ ਨਿਸਰਨ ਤੋਂ ਬਾਅਦ ਦਾਣਾ ਬਣਨ ਵੇਲੇ ਹੀ ਇਹ ਬਿਮਾਰੀ ਦੀ ਅਸਲੀ ਪਹਿਚਾਣ ਹੁੰਦੀ ਹੈ। ਪੀਲੇ ਪੀਲੇ ਰੰਗ ਦੀਆਂ ਗੋਲੀਆਂ ਜਿਹੀਆਂ ਫਸਲ ਦੇ ਦਾਣਿਆਂ ਦੀਆਂ ਬਣ ਜਾਂਦੀਆਂ ਨੇ ਤੇ ਇਹਦੇ ਨਾਲ ਫਸਲ ਦੀ ਵਿਕਰੀ ਦੇ ਵਿੱਚ ਵੀ ਪ੍ਰੋਬਲਮ ਆਉਂਦੀ ਆ। ਇਸ ਲਈ ਬਿਮਾਰੀ ਆਵੇ ਹੀ ਨਾ, ਉਹਦੀ ਜਿਹੜੀ ਆਪਾਂ ਨੂੰ ਪਹਿਲਾਂ ਸਪਰੇਅ ਕਰਨੀ ਪੈਂਦੀ ਆ। ਬਿਮਾਰੀ ਆਉਣ ਤੇ ਇਹਦੇ ਕੀ ਕੀ ਕਾਰਨ ਨੇ? ਇੱਕ ਤਾਂ ਇਹ ਹੋ ਸਕਦਾ ਵੀ ਜਦੋਂ ਆਪਣੀ ਫਸਲ ਕਮਜ਼ੋਰ ਰਹਿ ਜਾਂਦੀ ਹੈ ਨਾ, ਤਾਂ ਆਪਾਂ ਜ਼ਿਆਦਾ ਯੂਰੀਆ ਦੀ ਵਰਤੋਂ ਕਰਦੇ ਹਾਂ, ਯੂਰੀਆ ਦੇ ਨਾਲ ਫਸਲ ਵਧਾਉਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਇਹਦੇ ਜ਼ਿਆਦਾ ਯੂਰੀਆ ਪਾਉਣ ਦੇ ਨਾਲ, ਜ਼ਿਆਦਾ ਨਾਈਟ੍ਰੋਜਨ ਵਾਲੀ ਜਿਹੜੀ ਖਾਦ ਵਰਤਣ ਦੇ ਨਾਲ ਇਹਦਾ ਖਤਰਾ ਜਿਹੜਾ ਹੋਰ ਵੱਧ ਜਾਂਦਾ। ਜ਼ਰੂਰਤ ਤੋਂ ਜ਼ਿਆਦਾ ਰੂੜੀ ਵਾਲੀ ਖਾਦ ਪਾਉਣ ਦੇ ਨਾਲ ਵੀ ਇਹ ਜਿਹੜੀ ਬਿਮਾਰੀ ਵੱਧ ਸਕਦੀ ਆ, ਆ ਸਕਦੀ ਆ।
ਝੋਨਾ ਨਿਸਰਨ ਵੇਲੇ ਮੌਸਮ ਦੇ ਵਿੱਚ ਜ਼ਿਆਦਾ ਸਿੱਲ ਹੋਵੇ, ਕੁਝ ਦਿਨ ਵਰਖਾ ਵਾਲਾ ਮੌਸਮ ਰਹਿ ਜਾਵੇ, ਤਾਂ ਵੀ ਇਹ ਬਿਮਾਰੀ ਦਾ ਜਿਹੜਾ ਹਮਲਾ ਵੱਧ ਜਾਂਦਾ। ਇਹ ਤਾਂ ਹੋ ਗਏ ਇਹਦੇ ਕਾਰਨ ਕਿਉਂ ਬਿਮਾਰੀ ਆਪਣੇ ਖੇਤ 'ਚ ਆਉਂਦੀ ਆ, ਪਰ ਇਹਦਾ ਇਲਾਜ ਕੀ ਆ ਤਾਂ ਕਿ ਬਿਮਾਰੀ ਆਵੇ ਹੀ ਨਾ? ਉਸਦੀ ਪਹਿਲਾਂ ਆਪਾਂ ਨੂੰ ਸਪਰੇਅ ਕਰਨ ਦੀ ਜ਼ਰੂਰਤ ਹੈ। ਜਦੋਂ ਝੋਨਾ ਆਪਣਾ ਗੋਭ ਦੇ ਵਿੱਚ ਹੁੰਦਾ, ਨਿਸਾਰੇ ਤੋਂ ਪਹਿਲਾਂ ਚਾਰ ਸੌ ਐਮ ਐਲ ਗਲੀਲੀਓ ਵੇ ਦਵਾਈ ਆਉਂਦੀ ਆ, ਜਿਸ ਵਿੱਚ ਦੋ ਟੈਕਨੀਕਲ ਪਿਕੋਕਸੀਸਟ੍ਰੋਬਨ ਪਲੱਸ ਪ੍ਰੋਪੀਕੋਨਾਜ਼ੋਲ, ਦੋ ਟੈਕਨੀਕਲ ਹੁੰਦੇ ਨੇ। ਝੋਨਾ ਨਿਸਰਨ ਤੋਂ ਪਹਿਲਾਂ ਇਹ ਆਪਾਂ ਸਪਰੇਅ ਕਰ ਦੇਣੀ ਆ। ਇਹਦੇ ਨਾਲ ਦੂਜੀਆਂ ਕੁਝ ਬਿਮਾਰੀਆਂ ਹੋਰ ਵੀ, ਜਿਵੇਂ ਸੀਥ ਬਲਾਈਟ ਆਦਿ ਆ, ਉਹ ਵੀ ਰੁਕ ਜਾਂਦੀਆਂ ਨੇ ਤੇ ਇਹ ਆਪਾਂ ਸਪਰੇਅ ਕਰ ਦਈਏ ਤਾਂ ਬਿਮਾਰੀ ਨੂੰ ਰੋਕ ਸਕਦੇ ਹਾਂ। ਕਈ ਵਾਰ ਝੋਨਾ ਆਪਣਾ ਤਕੜਾ ਜਾਂ ਕਾਫੀ ਜ਼ਿਆਦਾ ਯੂਰੀਆ ਵਰਤੀ ਗਈ ਹੈ ਤੇ ਪੰਦਰਾਂ ਦਿਨ ਬਾਅਦ ਇੱਕ ਹੋਰ ਦਵਾਈ ਦੀ ਵੀ ਆਪਾਂ ਸਪਰੇਅ ਕਰ ਸਕਦੇ ਹਾਂ। ਕੋਸਾਈਟ ਦਵਾਈ ਆਉਂਦੀ ਆ,
ਕਾਪਰ ਹਾਈਡਰੋਆਕਸਾਈਡ ਹੁੰਦਾ ਉਹਦੇ 'ਚ।
ਉਹਦੇ ਨਾਲ ਇੱਕ ਸਪਰੇਅ ਆਪਾਂ ਹੋਰ ਕਰ ਦਿਓ ਤੇ ਦੋ ਸਪਰੇਹਾਂ ਦੇ ਨਾਲ ਬਿਮਾਰੀ ਨੂੰ ਆਪਾਂ ਆਉਣ ਤੋਂ ਚੰਗੀ ਤਰ੍ਹਾਂ ਰੋਕ ਸਕਦੇ ਹਾਂ।
ਕਾਪਰ ਹਾਈਡਰੋਆਕਸਾਈਡ ਦੀ ਜਿਹੜੀ ਡੋਜ਼ ਆ ਪੰਜ ਸੌ ਐਮ ਐਲ
ਹੁੰਦੀ ਆ। ਦੋ ਸੌ ਲੀਟਰ ਪਾਣੀ ਵਰਤਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ, ਕਿਉਂਕਿ ਇਹ ਦਵਾਈ ਪਾਊਡਰ ਰੂਪ ਦੇ ਵਿੱਚ ਹੁੰਦੀ ਆ ਤੇ ਇਹਦੇ ਪਾਣੀ ਦੀ ਜ਼ਿਆਦਾ ਜ਼ਰੂਰਤ ਆ। ਸੋ ਜੇ ਇਹ ਦੋਵੇਂ ਸਪਰੇਹਾਂ ਆਪਾਂ ਝੋਨਾ ਨਿਸਰਨ ਤੋਂ ਪਹਿਲਾਂ ਪਹਿਲਾਂ ਕਰ ਦਿੰਦੇ ਹਾਂ, ਇੱਕ ਪੰਦਰਾਂ ਦਿਨ ਪਹਿਲਾਂ ਕਰ ਦਿਓ, ਇੱਕ ਪੰਦਰਾਂ ਦਿਨ ਬਾਅਦ ਕਰ ਦਿਓ, ਤਾਂ ਇਹ ਬਿਮਾਰੀ ਤੋਂ ਤਕਰੀਬਨ ਤਕਰੀਬਨ ਛੁਟਕਾਰਾ ਮਿਲ ਜਾਂਦਾ ਹੈ। ਝੋਨਾ ਜਿਹੜਾ ਆਪਣਾ ਬਿਲਕੁਲ ਸਾਫ਼ ਸੁਥਰਾ ਨਿਸਰਦਾ ਹੈ। ਸੋ ਦੋਸਤੋ, ਇਸ ਦਾ ਧਿਆਨ ਰੱਖੀਏ, ਬਿਮਾਰੀ ਆਉਣ ਤੋਂ ਪਹਿਲਾਂ ਹੀ ਇਹਦੀ ਜੇ ਆਪਾਂ ਫਸਲ ਦੇ ਉੱਤੇ ਸਪਰੇਅ ਕਰ ਦਈਏ ਤਾਂ ਬਿਮਾਰੀ ਆਉਣ ਦੇ ਉੱਤੇ ਆਪਾਂ ਨੂੰ ਕਿਸੇ ਆਉਣ ਵਾਲੇ ਨੁਕਸਾਨ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਵੀਡੀਓ ਦੇਖਣ ਦੇ ਲਈ ਧੰਨਵਾਦ।